ਚਾਹੇ ਸੂਬੇ ਦੇ ਵਿੱਚ ਬਿਜਲੀ ਫ੍ਰੀ ਆ, ਪੰਜਾਬ ਸਰਕਾਰ ਖਾਸ ਕਰਕੇ ਮੁੱਖ ਮੰਤਰੀ bhagwant mann ਕਈ ਦਫਾ ਕਈ ਮੰਚਾਂ ਤੋਂ ਤੇ ਕਈ ਸਟੇਟਾਂ ਤੋਂ ਤੇ ਵੱਖ-ਵੱਖ ਸਟੇਟਾਂ ਦੇ ਵਿੱਚ ਲੱਗੀਆਂ ਸਿਆਸੀ ਸਟੇਜਾਂ ਤੋਂ ਵੀ ਬੋਲ ਚੁੱਕੇ ਨੇ ਕਿ ਪੰਜਾਬ 'ਚ ਪਚਾਨਵੇਂ ਫੀਸਦੀ ਦੇ ਲੋਕਾਂ ਦਾ ਬਿੱਲ ਜ਼ੀਰੋ ਆ ਰਿਹਾ। ਇਸ ਦੇ ਬਾਵਜੂਦ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਬਿਜਲੀ ਚੋਰੀ ਹੋ ਰਹੀ ਆ। ਤੇ ਇੱਕ ਪਟਿਆਲੇ ਜ਼ਿਲ੍ਹੇ ਦਾ ਵਿਵਾਦਿਤ MLA aam aadmi party ਦਾ, ਹਮੇਸ਼ਾ ਉਹਦੇ ਨਾਲ ਚੰਗਾ ਮਾੜਾ ਵਿਵਾਦ ਜੁੜਿਆ ਰਹਿੰਦਾ, ਚਾਹੇ ਸਰਕਾਰ ਦੀ ਉਹ ਬਦਨਾਮੀ ਦਾ ਕਾਰਨ ਵੀ ਬਣਦੇ ਨੇ। ਤੇ ਇੱਕ ਉਸ ਵਿਧਾਇਕ ਨੇ ਹੁਣ ਨਵਾਂ ਵਿਵਾਦ ਛੇੜ ਦਿੱਤਾ। ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਪਿੰਡਾਂ ਦੇ ਲੋਕਾਂ ਨੂੰ, ਖਪਤਕਾਰਾਂ ਨੂੰ ਕਿ ਅਗਰ ਕੋਈ ਬਿਜਲੀ ਮਹਿਕਮੇ ਦੀਆਂ ਟੀਮਾਂ ਬਿਜਲੀ ਚੋਰੀ ਫੜਨ ਆਉਂਦੀਆਂ ਨਾ, ਤੇ ਉਹਨਾਂ ਨੂੰ ਬੰਦੀ ਬਣਾ ਲਓ ਤੇ ਫਿਰ ਮੈਂ ਆਪੇ ਵੇਖ ਲਵਾਂਗਾ, ਮੈਂ ਆਪੇ ਨਜਿੱਠ ਲਵਾਂਗਾ, ਆਪੇ ਮੈਂ ਸਰਕਾਰ ਦੇ ਨਾਲ ਨਿਬੇੜ ਲਵਾਂਗਾ। ਇੱਕ ਪਾਸੇ ਬਿਜਲੀ ਬੋਰਡ ਬਿਜਲੀ ਚੋਰੀ ਕਰਨ ਵਾਲਿਆਂ ਦੇ ਖਿਲਾਫ ਸੰਘਰਸ਼ ਜਾਂ ਮੋਰਚਾ ਖੋਲ੍ਹ ਕੇ ਬੈਠਾ, ਤੇ ਉਧਰ ਹੁਣ ਬਿਜਲੀ ਚੋਰਾਂ ਦਾ ਯਾਰ ਬਣ ਚੁੱਕਾ ਹੈ aam aadmi party ਦਾ ਇੱਕ ਵਿਵਾਦਿਤ ਐਮਐਲਏ, ਜਿਸ ਨੂੰ ਲੈ ਕੇ ਬਿਜਲੀ ਬੋਰਡ ਮਹਿਕਮਾ ਵੀ ਪਰੇਸ਼ਾਨ ਹੋ ਚੁੱਕਾ ਕਿ ਆਖਰ ਉਹਨਾਂ ਪਿੰਡਾਂ ਦੇ ਵਿੱਚ, ਉਸ ਐਮਐਲਏ ਦੇ ਪਿੰਡਾਂ ਵਿੱਚ ਬਿਜਲੀ ਚੋਰੀ ਹੋ ਰਹੀ ਆ, ਤੇ ਜਦੋਂ ਉਹ ਬਿਜਲੀ ਚੋਰੀ ਫੜਨ ਜਾਂਦੇ ਨੇ ਤੇ ਖਪਤਕਾਰ ਜਿਨ੍ਹਾਂ ਦੇ ਘਰ ਛਾਪਾ ਮਾਰਿਆ ਜਾਂਦਾ, ਉਹ ਨਾਲ ਦੀ ਨਾਲ ਐਮਐਲਏ ਦਾ ਨੰਬਰ ਡਾਇਲ ਕਰਕੇ ਕੰਨ ਦੇ ਨਾਲ ਫੋਨ ਲਾ ਦਿੰਦੇ ਨੇ। ਉੱਤੋਂ ਫਿਰ ਐਮਐਲਏ ਦਾ ਟੌਰ, ਐਮਐਲਏ ਦਾ ਗੁੱਸਾ, ਫਿਰ ਚੰਗੀਆਂ ਮੰਦੀਆਂ ਗਾਲਾਂ ਤੇ ਨਾਲ ਦੀ ਨਾਲ ਕਹਿ ਦਿੰਦਾ ਕਿ ਅਗਲੀ ਵਾਰ ਆਓਗੇ ਤੇ ਪਿੰਡ ਵਾਲੇ ਫਿਰ ਤੁਹਾਨੂੰ ਬੰਦੀ ਵੀ ਬਣਾ ਲੈਣਗੇ। ਪਿੰਡ ਵਾਲਿਆਂ ਨੂੰ ਹੁਕਮ ਵੀ ਝਾੜ ਦਿੱਤਾ। ਪੂਰੀ ਖਬਰ ਕੀ ਹੈ? ਖਬਰ ਛਪੀ ਆ ਕਿ ਜ਼ਿਲ੍ਹਾ ਪਟਿਆਲੇ ਦੇ ਬੀਤੇ ਦਿਨ ਬਿਜਲੀ ਬੋਰਡ ਦੀ ਇੱਕ ਟੀਮ ਚੈਕਿੰਗ ਕਰਨ ਗਈ ਤਾਂ ਇੱਕ ਖਪਤਕਾਰ ਨੇ ਸਿੱਧੀ ਕੁੰਡੀ ਲਾਈ ਹੋਈ ਸੀ। ਜਦੋਂ ਪਾਵਰਕਾਮ ਦੀ ਟੀਮ ਨੇ ਚੈਕਿੰਗ ਕੀਤੀ ਗਈ ਤਾਂ ਉਸ ਖਪਤਕਾਰ ਨੇ aam aadmi party ਦੇ ਇੱਕ ਵਿਧਾਇਕ ਨੂੰ ਫੋਨ ਮਿਲਾ ਕੇ ਟੀਮ ਦੇ ਇੱਕ ਅਧਿਕਾਰੀ ਦੇ ਕੰਨ ਨੂੰ ਫੋਨ ਲਾ ਦਿੱਤਾ। ਫਿਰ aam aadmi party ਦੇ ਵਿਧਾਇਕ ਨੇ ਉਸ ਅਧਿਕਾਰੀ ਨੂੰ ਖਰੀਆਂ ਖਰੀਆਂ ਤੇ ਤੱਤੀਆਂ ਤੱਤੀਆਂ ਗੱਲਾਂ ਵੀ ਸੁਣਾ ਦਿੱਤੀਆਂ ਤੇ ਨਾਲ ਹੀ ਉੱਚੀ ਆਵਾਜ਼ ਦੇ ਵਿੱਚ ਰੌਲਾ ਫੋਨ ਤੇ ਪਾਉਂਦਾ ਸੁਣਾਈ ਦਿੱਤਾ ਕਿ ਅਗਲੀ ਵਾਰ ਇਹ ਟੀਮ ਆਊਗੀ ਚੈਕਿੰਗ ਕਰਨ ਤੇ ਇਹਨਾਂ ਨੂੰ ਬੰਦੀ ਬਣਾ ਲਿਓ। ਭਵਿੱਖ ਦੇ ਵਿੱਚ ਉਸ ਹਲਕੇ ਦੇ ਵਿੱਚ ਕੋਈ ਹੁਣ ਬਿਜਲੀ ਬੋਰਡ ਵਾਲਾ ਚੋਰੀ ਫੜਨ ਵਾਸਤੇ ਟੀਮ ਜਾਂ ਛਾਪਾ ਮਾਰਨ ਜਾਵੇਗਾ ਤੇ ਉਸ ਹਲਕੇ ਦੇ ਵਿੱਚ ਫਿਰ ਬਿਜਲੀ ਮਹਿਕਮੇ ਦੀ ਟੀਮਾਂ ਨੂੰ ਬੰਦੀ ਬਣਾਉਣ ਦੀ ਵੀ ਉਹ ਐਮਐਲਏ ਸਲਾਹ ਦੇ ਦਿੰਦਾ। ਗੱਲ ਪੰਜਾਬੀ ਟ੍ਰਿਬਿਊਨ ਦੀ ਹੈ। ਪੰਜਾਬੀ ਟ੍ਰਿਬਿਊਨ ਦੇ ਵਿੱਚ ਖਬਰ ਜਿਹੜੀ ਹੈ ਚਰਨਜੀਤ ਭੁੱਲਰ ਸੀਨੀਅਰ ਪੱਤਰਕਾਰ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਦੋ ਦਿਨਾਂ ਦੇ ਵਿੱਚ ਚਾਹੇ ਤੇਤੀ ਸੌ ਉਣੰਜਾ ਬਿਜਲੀ ਚੋਰੀ ਦੇ ਕੇਸ ਫੜੇ ਗਏ ਨੇ, ਪਰ ਬਿਜਲੀ ਚੋਰਾਂ ਦੀ ਪਿੱਠ ਤੇ aam aadmi party ਦਾ ਵਿਧਾਇਕ ਹੈ, ਜਿਸ ਕਰਕੇ ਮਹਿਕਮੇ ਦੀ ਇਸ ਚੋਰੀ ਮੁਹਿੰਮ ਦੇ ਜਿਹੜੀ ਆ ਉਹ ਫੂਕ ਨਿਕਲ ਗਈ ਆ। ਹਾਲਾਂਕਿ ਪਾਵਰਕਾਮ ਨੇ ਬਿਜਲੀ ਚੋਰਾਂ ਖਿਲਾਫ ਮੋਰਚਾ ਖੋਲ੍ਹਿਆ, ਲੇਕਿਨ aam aadmi party ਦਾ ਪਟਿਆਲੇ ਤੋਂ ਵਿਵਾਦਿਤ ਐਮਐਲਏ ਬਿਜਲੀ ਚੋਰਾਂ ਦੇ ਹੱਕ ਵਿੱਚ ਜਾਂ ਪਿੱਠ ਤੇ ਆ ਚੁੱਕਾ, ਜਿਸ ਕਰਕੇ ਹੁਣ ਲੱਗਦਾ ਕਿ ਮੁਹਿੰਮ ਠੋਸ ਹੋ ਜਾਵੇਗੀ।
ਹਾਲਾਂਕਿ ਪਾਵਰਕਾਮ ਨੇ ਇਹਨਾਂ ਬਿਜਲੀ ਚੋਰਾਂ ਦੇ ਖਿਲਾਫ ਮੁਹਿੰਮ ਵਿੱਢੀ ਆ, ਪਰ ਸ਼ਾਇਦ ਵਿੱਚੇ ਹੀ ਰੁਕ ਜਾਵੇ। ਹੁਣ ਦੂਜੇ ਪਾਸੇ ਕਿ ਬਿਜਲੀ ਬੋਰਡ ਦਾ ਇਹ ਹੈ ਕਿ ਬਿਜਲੀ ਚੋਰਾਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਆ ਤਾਂ ਜੋ ਜੁਰਮਾਨੇ ਨਾਲ ਖਜ਼ਾਨਾ ਭਰਿਆ ਜਾ ਸਕੇ। ਜਿਹੜੀ ਖਬਰ ਸਾਂਝੀ ਹੋਈ ਹੈ, ਹੁਣ ਤੱਕ ਪੰਦਰਾਂ ਕਰੋੜ ਰੁਪਏ ਦੀ ਬਿਜਲੀ ਚੋਰੀ ਫੜੀ ਜਾ ਚੁੱਕੀ ਹੈ ਔਰ ਪੰਜਾਬ ਵਿੱਚ ਬਿਜਲੀ ਚੋਰੀ ਰੋਕਣੀ ਕੋਈ ਸੌਖੀ ਨਹੀਂ ਆ, ਕਿਉਂਕਿ ਇਸ ਦੇ ਰਾਹ ਵਿੱਚ ਕਾਫੀ ਅੜਿੱਕੇ ਨੇ। ਚੁਣੀਆਂ ਹੋਈਆਂ ਸਰਕਾਰਾਂ ਦੇ ਐਮ ਐਲ ਏ ਸਭ ਤੋਂ ਵੱਡੇ ਅੜਿੱਕੇ ਨੇ। ਅੱਜ ਸਮੁੱਚੇ ਪੰਜਾਬ ਵਿੱਚ ਬਿਜਲੀ ਚੁੱਕ ਰੋਕਣ ਵਾਸਤੇ ਵਿਸ਼ੇਸ਼ ਚੈਕਿੰਗ ਮੁਹਿੰਮ ਬਿਜਲੀ ਮਹਿਕਮੇ ਵੱਲੋਂ ਚਲਾਈ ਗਈ ਸੀ। ਦੋ ਦਿਨਾਂ ਦੌਰਾਨ ਪਾਵਰਕਾਮ ਨੇ ਪੰਜਾਹ ਹਜ਼ਾਰ ਸੱਤ ਸੌ ਇਕਿਆਸੀ ਬਿਜਲੀ ਕਨੈਕਸ਼ਨਾਂ ਦੀ ਚੈਕਿੰਗ ਕੀਤੀ ਗਈ ਹੈ, ਜਿਨ੍ਹਾਂ ਵਿੱਚੋਂ ਬਿਜਲੀ ਚੋਰੀ ਦੇ ਕੁੱਲ ਤੇਤੀ ਸੌ ਉਣੰਜਾ ਕੇਸ ਫੜੇ ਗਏ ਸਨ ਅਤੇ ਸੰਬੰਧਿਤ ਖਪਤਕਾਰਾਂ ਕੋਲੋਂ ਕਰੀਬ ਸੱਤ ਦਸ਼ਮਲਵ ਛਿਆਹਠ ਕਰੋੜ ਰੁਪਏ ਦਾ ਵੀ ਜੁਰਮਾਨਾ ਲਗਾਇਆ ਗਿਆ। ਅਗਰ ਸਰਹੱਦੀ ਜ਼ੋਨ ਵਿੱਚ ਗੱਲ ਕੀਤੀ ਜਾਵੇ ਤਾਂ ਉੱਥੇ ਬਿਜਲੀ ਚੋਰੀ ਦੇ ਛੇ ਸੌ ਉਣਾਹਠ ਮਾਮਲੇ ਸਾਹਮਣੇ ਆਏ ਨੇ ਤੇ ਖਪਤਕਾਰਾਂ ਨੂੰ ਕਰੀਬ ਇੱਕ ਦਸ਼ਮਲਵ ਤਿਹੱਤਰ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਗਿਆ। ਪੱਛਮੀ ਜ਼ੋਨ ਵਿੱਚ ਕਰੀਬ ਪੰਜ ਸੌ ਉਨਤਾਲੀ ਕੇਸ ਫੜੇ ਗਏ ਨੇ ਅਤੇ ਕਰੀਬ ਇੱਕ ਦਸ਼ਮਲਵ ਉਨਤਾਲੀ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਦੱਖਣੀ ਜ਼ੋਨ ਵਿੱਚ ਸੱਤ ਸੌ ਅਠੱਤੀ ਕੇਸ ਫੜੇ ਗਏ ਨੇ ਤੇ ਕਰੀਬ ਸਵਾ ਕਰੋੜ ਰੁਪਏ ਦਾ ਜੁਰਮਾਨਾ ਠੋਕਿਆ ਗਿਆ। ਤੇ ਕੇਂਦਰੀ ਜ਼ੋਨ ਦੀ ਅਗਰ ਗੱਲ ਕੀਤੀ ਜਾਵੇ ਤਾਂ ਚਾਰ ਸੌ ਪਚਾਨਵੇਂ ਕੇਸਾਂ 'ਚ ਕਰੀਬ ਇੱਕ ਦਸ਼ਮਲਵ ਬੱਤੀ ਕਰੋੜ ਰੁਪਏ ਦਾ ਜੁਰਮਾਨਾ ਕੀਤਾ ਗਿਆ। ਇਸੇ ਤਰ੍ਹਾਂ ਉੱਤਰੀ ਜ਼ੋਨ ਵਿੱਚ ਛੇ ਸੌ ਬਿਆਲੀ ਕੇਸਾਂ ਦੇ ਵਿੱਚ ਸੰਬੰਧਿਤ ਖਪਤਕਾਰਾਂ ਨੂੰ ਕਰੀਬ ਇਕਿਆਸੀ ਲੱਖ ਰੁਪਏ ਦਾ ਜੁਰਮਾਨਾ ਠੋਕਿਆ ਗਿਆ। ਉਧਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਨੇ ਦੱਸਿਆ ਕਿ ਜੁਰਮਾਨਾ ਲਗਾਉਣ ਤੋਂ ਇਲਾਵਾ ਮੁਕੱਦਮੇ ਵੀ ਦਰਜ ਕੀਤੇ ਗਏ ਨੇ ਤੇ ਸੰਬੰਧਿਤ ਖਪਤਕਾਰਾਂ ਵਿਰੁੱਧ ਵੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਹਰੇਕ ਵਿਅਕਤੀ ਨੂੰ ਆਪਣੇ ਬਿਜਲੀ ਕਨੈਕਸ਼ਨ ਰੈਗੂਲਰ ਕਰਨ ਦੀ ਵੀ ਅਪੀਲ ਕੀਤੀ ਹੈ ਤਾਂ ਜੋ ਉਹਨਾਂ ਨੂੰ ਸਿਸਟਮ ਅਧੀਨ ਲਿਆਂਦਾ ਜਾ ਸਕੇ। ਪਰ ਉਧਰ ਹੀ ਬਿਜਲੀ ਬੋਰਡ ਦੀ ਜਾਂ ਬਿਜਲੀ ਮੰਤਰੀ ਦੇ ਦਾਅਵਿਆਂ ਦੀ ਫੂਕ aam aadmi party ਦੇ ਜ਼ਿਲ੍ਹਾ ਪਟਿਆਲਾ ਤੋਂ ਇੱਕ ਵਿਵਾਦਿਤ ਵਿਧਾਇਕ, ਜਿਹਦੇ ਰੋਜ਼ ਹੀ ਵਿਵਾਦਿਤ ਆ, ਸਰਕਾਰ ਵੀ ਚੰਗੀ ਤਰ੍ਹਾਂ ਜਾਣਦੀ ਆ ਔਰ ਬਿਜਲੀ ਮੰਤਰੀ ਹਰਭਜਨ ਸਿੰਘ ਈਟੀਓ ਵੀ ਤੇ ਬਿਜਲੀ ਬੋਰਡ ਦੇ ਚੇਅਰਮੈਨ ਉਹ ਵੀ ਚੰਗੀ ਤਰ੍ਹਾਂ ਜਾਣਦੇ ਨੇ ਕਿ ਉਹਨਾਂ ਦਾ ਹਰ ਵਿਵਾਦ ਦੇ ਵਿੱਚ ਇਸ ਵਿਧਾਇਕ ਦਾ ਨਾਮ ਰਹਿੰਦਾ। ਉਹ ਬਿਜਲੀ ਚੋਰਾਂ ਦੀ ਪਿੱਠ ਦੇ ਉੱਪਰ ਆ ਖਲੋਤਾ, ਉਹਨਾਂ ਨੇ ਹੱਥ ਰੱਖ ਦਿੱਤਾ ਹੈਗਾ ਔਰ ਹੁਣ ਉਸ ਹਲਕੇ ਦੇ ਵਿੱਚ ਬਿਜਲੀ ਵਾਲੇ ਦੀ ਕਿਸੇ ਦੀ ਹਿੰਮਤ ਨਹੀਂ ਹੋਏਗੀ ਕਿ ਟੀਮ ਜਾ ਕੇ ਉਸ ਹਲਕੇ ਦੇ ਕਰੀਬ ਜਿੰਨੇ ਵੀ ਦੋ ਢਾਈ ਸੌ ਪਿੰਡ ਪੈਂਦੇ ਜਾ ਕੇ ਕੋਈ ਛਾਪਾ ਮਾਰ ਆਵੇ। ਤੇ ਉਹਨਾਂ ਨੇ ਕਿਉਂਕਿ ਪਿੰਡਾਂ ਵਾਸੀਆਂ ਨੂੰ, ਖਪਤਕਾਰਾਂ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਅਗਲੀ ਵਾਰ ਜੋ ਵੀ ਕੋਈ ਬਿਜਲੀ ਮਹਿਕਮੇ ਦਾ ਅਧਿਕਾਰੀ ਚੋਰੀ ਫੜਨ ਆਇਆ ਤਾਂ ਉਹਨੂੰ ਬੰਦੀ ਬਣਾ ਲਿਓ, ਮੈਂ ਆਪੇ ਨਜਿੱਠ ਲਵਾਂਗਾ। ਚੋਰਾਂ ਦੀ ਪਿੱਠ ਤੇ ਜਿਹੜਾ aam aadmi party ਦਾ ਵਿਧਾਇਕ ਡਟਿਆ, ਕਿਉਂਕਿ ਉਹਦੇ ਹਲਕੇ ਦੇ ਵਿੱਚ ਇੱਕ ਢਾਣੀ ਸੀ, ਢਾਣੀ ਤੇ ਚੈਕਿੰਗ ਕਰਨ ਵਾਸਤੇ ਬਿਜਲੀ ਦੀ ਟੀਮ ਗਈ ਸੀ, ਕਿਉਂਕਿ ਢਾਣੀ ਦਾ ਜਿਹੜਾ ਉੱਥੇ ਮਾਲਕ ਸੀ, ਜਿਹੜਾ ਖਪਤਕਾਰ ਸੀ, ਉਹਨੇ ਸਿੱਧੀ ਹੀ ਕੁੰਡੀ ਲਾਈ ਸੀ। ਜਿਸ ਤੋਂ ਬਾਅਦ ਜਦੋਂ ਬਿਜਲੀ ਵਾਲੇ ਜੁਰਮਾਨਾ ਠੋਕਣ ਲੱਗੇ ਤੇ ਨਾ ਉਸ ਢਾਣੀ ਦੇ ਮਾਲਕ ਨੇ ਸਿੱਧਾ ਹੀ ਫਿਰ ਐਮ ਐਲ ਏ ਨੂੰ ਫੋਨ ਲਾ ਦਿੱਤਾ ਤੇ ਐਮ ਐਲ ਏ ਨੇ ਬਿਜਲੀ ਬੋਰਡ ਦੀ ਜਿਹੜੀ ਚੈਕਿੰਗ ਕਰਨ ਗਈ ਸੀ ਟੀਮ, ਉਹਨੂੰ ਤੱਤੀਆਂ ਤੱਤੀਆਂ ਤੇ ਖਰੀਆਂ ਖਰੀਆਂ ਸੁਣਾ ਦਿੱਤੀਆਂ ਔਰ ਇੱਥੋਂ ਤੱਕ ਖਪਤਕਾਰਾਂ ਸਮੇਤ ਬਾਕੀ ਲੋਕਾਂ ਨੂੰ ਵੀ ਕਹਿ ਦਿੱਤਾ ਕਿ ਅਗਰ ਤੁਹਾਡੇ ਹਲਕੇ ਵਿੱਚ ਜਾਂ ਤੁਹਾਡੇ ਪਿੰਡ ਦੇ ਵਿੱਚ ਦੁਬਾਰਾ ਬਿਜਲੀ ਟੀਮ ਚੈੱਕ ਕਰਨ ਆਈ ਤਾਂ ਇਹਨੂੰ ਭਾਵੇਂ ਬੰਦੀ ਬਣਾ ਲਓ, ਮੈਂ ਆਪੇ ਨਜਿੱਠ ਲਵਾਂ। ਹੁਣ ਸਵਾਲ ਹੈ ਕਿ ਇੱਕ ਪਾਸੇ ਪੰਜਾਬ ਸਰਕਾਰ, ਬਿਜਲੀ ਬੋਰਡ ਤੇ ਬਿਜਲੀ ਮੰਤਰੀ ਦਾਅਵੇ ਵੱਡੇ ਕਰ ਰਹੇ ਨੇ, ਪਰ ਉੱਥੇ ਹੀ ਉਹਨਾਂ ਦੇ ਵਿਵਾਦਿਤ ਐਮਐਲਏ ਵੀ ਸਰਕਾਰ ਦੇ ਉੱਪਰ ਕਲੰਕ ਜਾਂ ਰੋਜ਼ ਹੀ ਧੱਬੇ ਲਾ ਰਹੇ ਨੇ। ਇਸ ਵਿਧਾਇਕ ਦੇ ਵਾਸਤੇ ਕੋਈ ਨਵੀਂ ਗੱਲ ਨਹੀਂ ਹੈ, ਰੋਜ਼ ਵਿਵਾਦ ਕੋਈ ਨਾ ਕੋਈ ਇਹਦੇ ਛੇੜੀ ਜਾਂਦੇ ਹੈਗੇ ਨੇ। ਵੰਨ ਸੁਵੰਨੇ ਤੇ ਰੰਗ ਬਰੰਗੇ ਤੇ ਰੰਗੀਲੇ ਵਿਵਾਦ ਵੀ ਇਸ ਵਿਧਾਇਕ ਦੇ ਨੇ ਤੇ ਹੁਣ ਨਵਾਂ ਚੰਦ ਚਾੜ੍ਹ ਦਿੱਤਾ ਇਸ ਵਿਧਾਇਕ ਨੇ। ਹਾਲਾਂਕਿ ਜਦੋਂ ਪਿਛਲੀਆਂ ਸਰਕਾਰਾਂ ਵੇਲੇ ਵੀ ਬਿਜਲੀ ਚੋਰੀ ਵੱਡੇ ਪੱਧਰ ਤੇ ਹੁੰਦੀ, ਉਦੋਂ ਵੀ ਜਿਹੜੇ ਐਮਐਲਏ ਨੇ ਅਜਿਹੇ ਕੇਸਾਂ ਵਿੱਚ ਬਿਜਲੀ ਚੋਰਾਂ ਦਾ ਸਾਥ ਦਿੰਦੇ। ਇਸ ਐਮਐਲਏ ਦਾ ਵੀ ਲੱਗਦਾ ਹੈ ਕਿ ਪਿਛੋਕੜ ਜਾਂ ਤੇ ਅਕਾਲੀ ਹੋਏਗਾ ਜਾਂ ਕਾਂਗਰਸ ਹੋਏਗਾ। ਵੈਸੇ ਵੀ aam aadmi party ਦੇ ਬਹੁਤ ਸਾਰੇ ਜਿਹੜੇ ਵਿਧਾਇਕ ਨੇ ਕੋਈ ਨਾ ਕੋਈ ਹਰ ਰੋਜ਼ ਨਿੱਤ ਹੀ ਨਵੇਂ ਚੰਦ ਚਾੜ੍ਹ ਰਹੇ ਨੇ। ਉਹਨਾਂ ਮੋ ਵਿੱਚੋਂ ਮੋਹਰੀ ਰੂਪ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤੇ ਪਟਿਆਲੇ ਦਾ ਇਹ ਵਿਧਾਇਕ ਨੇ, ਜਿਹੜਾ ਹਮੇਸ਼ਾ ਹੀ ਵਿਵਾਦਾਂ ਵਿੱਚ ਰਹਿ ਕੇ ਆਪਣੇ ਆਪ ਨੂੰ ਇੱਕ ਵੱਡਾ ਵਿਧਾਇਕ ਬਣਨ ਦੀ ਕੋਸ਼ਿਸ਼ ਦਿਖਾਉਣ ਦੀ ਯਤਨ ਕਰ ਰਿਹਾ। ਲੇਕਿਨ ਫਿਲਹਾਲ ਦੇਖਦੇ ਹਾਂ ਕਿ ਕੀ ਪੰਜਾਬ ਦੇ ਮੁੱਖ ਮੰਤਰੀ bhagwant mann ਇਸ ਵਿਵਾਦਿਤ ਵਿਧਾਇਕ ਨੂੰ ਨਕੇਲ ਜਾਂ ਨੱਥ ਪਾਉਣਗੇ, ਤੇ ਦੂਜੇ ਪਾਸੇ ਕੀ ਹੁਣ ਬਿਜਲੀ ਬੋਰਡ ਦੇ ਜਿਹੜੇ ਅਧਿਕਾਰੀ ਟੀਮਾਂ ਗਈਆਂ ਸੀ, ਜਿਨ੍ਹਾਂ ਨੂੰ ਧਮਕਾਇਆ ਗਿਆ, ਡਰਾਇਆ ਗਿਆ, ਉਹ ਇਸ ਐਮਐਲਏ ਦੇ ਖਿਲਾਫ ਸ਼ਿਕਾਇਤ ਕਰਨਗੇ ਜਾਂ ਫਿਰ ਉਸ ਹਲਕੇ ਦੇ ਵਿੱਚ ਹੀ ਬਿਜਲੀ ਬੋਰਡ ਦੇ ਅਧਿਕਾਰੀਆਂ ਵਾਸਤੇ ਜਾਣਾ ਮਨ੍ਹਾ ਹੈ। ਦੇਖਦੇ ਹਾਂ ਕਿ ਸਰਕਾਰ ਦੇ ਉੱਪਰ ਜਿਹੜਾ ਰੋਜ਼ ਹੀ ਇਹ ਵਿਧਾਇਕ ਕੋਈ ਨਾ ਕੋਈ ਧੱਬਾ ਜਾਂ ਕਲੰਕ ਲਾ ਦਿੰਦਾ, ਸਰਕਾਰ ਕਿਵੇਂ ਦਾਗ ਜਾਂ ਕਲੰਕ ਧੋਂਦੀ ਹੈ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।